ਦੀਪਕ ਇੱਕ ਮਿਡਲ ਪਰਿਵਾਰ ਨਾਲ ਸੰਬੰਧ ਰੱਖਦਾ ਸੀ। 10ਵੀਂ ਤੱਕ ਉਹਦਾ ਕੋਈ ਵੀ ਏਮ ਨਹੀਂ ਸੀ। ਕਾਲਜ ਗਿਆ ਤੇ ਵਿਸ਼ੇ ਨਾ ਸਮਝ ਆਉਣ ਕਿ ਕੀ ਰੱਖਣਾ ਹੈ ਤੇ ਕੀ ਕਰਨਾ ਹੈ। ਬਿਨਾਂ ਦਿਲਚਸਪੀ ਦੇ ਦੋਸਤਾਂ ਮਗਰ ਲੱਗ ਕੇ ਕਮਰਸ ਰੱਖ ਲਈ, ਪਰ ਸਮਝ ਕੁਝ ਨਾ ਆਵੇ। ਇੱਕ ਦਿਨ ਕਾਲਜ ਘੁੰਮਦੇ ਆਰਟ ਵਾਲੇ ਡਿਪਾਰਟਮੈਂਟ 'ਚ ਗਿਆ। ਉੱਥੇ ਕੰਧਾਂ 'ਤੇ ਬਣੇ ਚਿੱਤਰ ਵੇਖੇ, ਬੜਾ ਖੁਸ਼ ਹੋਇਆ। ਉਸ ਤੋਂ ਬਾਅਦ ਦੋ ਚਾਰ ਵਾਰ ਫਿਰ ਗਿਆ। ਪੂਰਾ ਘੁੰਮ ਕੇ ਦੇਖਿਆ, ਹੋਰ ਵੀ ਚਿੱਤਰ ਸੀ, ਬਹੁਤ ਖੁਸ਼ ਹੋਇਆ। ਫਿਰ ਪਤਾ ਨਹੀਂ ਕਿਸ ਨੇ ਬਣਾਏ, ਕਿਸੇ ਨੇ ਦੱਸਿਆ ਕਾਲਜ ਦੇ ਨਾਲ ਡਰਾਇੰਗ ਸਕੂਲ ਹੈ, ਉੱਥੇ ਦੇ ਟੀਚਰ ਨੇ ਬਣਾਏ ਹਨ। ਆਪਣੇ ਵਿਦਿਆਰਥੀਆਂ ਨੂੰ ਸਿਖਾਉਣ ਤੇ ਪ੍ਰੈਕਟਿਸ ਕਰਵਾਉਣ ਆਉਂਦੇ ਨੇ। ਦੀਪਕ ਨੇ ਉੱਥੇ ਜਾਣ ਦਾ ਫੈਸਲਾ ਕੀਤਾ। ਛੁੱਟੀ ਤੋਂ ਬਾਅਦ ਗਿਆ। ਟੀਚਰ ਨੂੰ ਮਿਲਿਆ ਤੇ ਕਿਹਾ, "ਤੁਸੀਂ ਬਹੁਤ ਸੋਹਣੀ ਡਰਾਇੰਗ ਬਣਾਉਂਦੇ ਹੋ। ਮੈਂ ਵੀ ਸਿੱਖਣੀ ਹੈ। ਤੁਹਾਡੀ ਫੀਸ ਕਿੰਨੀ ਹੈ?" "ਕੋਈ ਫੀਸ ਨਹੀਂ। ਮੈਂ ਇੱਥੇ ਫ੍ਰੀ ਸਿਖਾਉਂਦਾ ਹਾਂ। ਮੇਰੇ ਗੁਜ਼ਾਰੇ ਜੋਗਾ ਮੈਨੂੰ ਮੇਰੀ ਨੌਕਰੀ ਦੇ ਦਿੰਦੀ ਹੈ। ਨੌਕਰੀ ਤੋਂ ਬਾਅਦ ਫ੍ਰੀ ਕਲਾਸ ਲਗਾਉਂਦਾ ਹਾਂ। ਫਿਰ ਮੈਂ ਅੱਜ ਹੀ ਤੁਹਾਨੂੰ ਗੁਰੂ ਧਾਰਨ ਕਰਦਾ ਹਾਂ।" ਦੀਪਕ ਨੇ ਪੈਰ ਛੂਹੇ ਤੇ ਚਲਾ ਗਿਆ। ਅਗਲੇ ਦਿਨ ਮਿੱਥੇ ਸਮੇਂ 'ਤੇ ਪਹੁੰਚ ਗਿਆ। ਉਸ ਨੇ ਪੂਰੇ ਮਨ ਨਾਲ ਹਰ ਗੱਲ ਨੂੰ ਸੁਣਿਆ। ਕੁਝ ਦਿਨ ਤੇ ਡਰਾਇੰਗ ਬਣਾਉਂਦਾ ਰਿਹਾ। ਉਸ ਤੋਂ ਪਹਿਲਾਂ ਵਾਲੇ ਵਿਦਿਆਰਥੀਆਂ ਕੋਲੋਂ ਜਦ ਵੀ ਗੁਰੂ ਜੀ ਡਰਾਇੰਗ ਬਣਵਾਉਂਦੇ ਤੇ ਦੀਪਕ ਦਾ ਵੀ ਮਨ ਕਰਦਾ ਬਣਾਵੇ, ਪਰ ਗੁਰੂ ਜੀ ਨੇ ਉਸ ਨੂੰ ਕਿਹਾ ਨਾ। ਦੀਪਕ ਇੰਤਜ਼ਾਰ ਕਰਦਾ ਰਿਹਾ, ਸਿੱਖਦਾ ਰਿਹਾ। ਕੋਈ ਵੀ ਵਿਦਿਆਰਥੀ ਡਰਾਇੰਗ ਬਣਾਉਂਦਾ ਦੀਪਕ ਨੂੰ ਪੂਰਨ ਲੱਗਦੀ, ਪਰ ਜਿਵੇਂ ਹੀ ਗੁਰੂ ਜੀ ਉਸ ਦੀ ਕਮੀ ਦੱਸਦੇ ਤੇ ਪੈਨਸਲ ਜਾਂ ਬੁਰਸ਼ ਨਾਲ ਸਹੀ ਕਰਦੇ ਤੇ ਡਰਾਇੰਗ ਮੂੰਹੋਂ ਬੋਲਣ ਲੱਗਦੀ। ਦੀਪਕ ਗੁਰੂ ਦੀ ਕਲਾ ਦਾ ਫੈਨ ਹੋ ਜਾਂਦਾ, ਖੁਦ ਬਖੁਦ ਬਾਹਰ ਨਿਕਲਦੀ। ਇੱਕ ਦਿਨ ਦੀਪਕ ਦੀ ਵਾਰੀ ਵੀ ਆ ਗਈ। ਦੀਪਕ ਨੇ ਪੂਰੇ ਮਨ ਨਾਲ ਡਰਾਇੰਗ ਬਣਾਈ, ਹਰ ਪੱਖੋਂ ਘੋਖੀ। ਉਸ ਨੂੰ ਕੋਈ ਗਲਤੀ ਨਜ਼ਰ ਨਾ ਆਈ ਤੇ ਉਹ ਲੈ ਕੇ ਗੁਰੂ ਜੀ ਕੋਲ ਪਹੁੰਚਿਆ। ਗੁਰੂ ਜੀ ਦੇਖ ਕੇ ਬਹੁਤ ਖੁਸ਼ ਹੋਏ ਤੇ ਥਾਪੀ ਦਿੱਤੀ, "ਬਹੁਤ ਵਧੀਆ।" ਇੰਨਾ ਕਹਿ ਗੁਰੂ ਜੀ ਨੇ ਪੈਨਸਲ ਚੁੱਕੀ ਤੇ ਕਮੀਆਂ ਕੱਢ ਦਿੱਤੀਆਂ। ਫਿਰ ਉਹਨਾਂ ਨੂੰ ਆਪ ਹੀ ਸਹੀ ਕਰ ਦਿੱਤਾ। ਦੀਪਕ ਹੈਰਾਨ ਹੋ ਗਿਆ। ਜਿਸ ਤਸਵੀਰ ਵਿੱਚ ਕੋਈ ਕਮੀ ਨਹੀਂ ਲੱਗੀ ਸੀ, ਉਸ 'ਚ ਇੰਨੀਆਂ ਕਮੀਆਂ ਸੀ ਤੇ ਫਿਰ ਵੀ ਉਸਨੇ ਤਸਵੀਰ ਨੂੰ ਨਿਹਾਰਿਆ ਤੇ ਬਸ ਦੇਖਦਾ ਰਹਿ ਗਿਆ। ਬਹੁਤ ਖੂਬਸੂਰਤ।
ਉਸ ਦੇ ਮੂੰਹੋਂ ਨਿਕਲਿਆ ਤੇ ਗੁਰੂ ਜੀ ਦੇ ਪੈਰੀਂ ਹੱਥ ਲਾਇਆ। "ਮੈਂ ਹੋਰ ਮਿਹਨਤ ਕਰੂੰਗਾ।" ਗੁਰੂ ਜੀ ਨੇ ਅਸ਼ੀਰਵਾਦ ਦਿੱਤਾ। ਦੀਪਕ ਜਦ ਵੀ ਕੋਈ ਤਸਵੀਰ ਬਣਾਉਂਦਾ, ਤਿਆਰ ਕਰਦਾ, ਕੋਈ ਛੋਟੀ-ਮੋਟੀ ਕਮੀ ਜ਼ਰੂਰ ਰਹਿ ਜਾਂਦੀ, ਜਿਸ ਨੂੰ ਗੁਰੂ ਜੀ ਦੂਰ ਕਰਕੇ ਠੀਕ ਕਰ ਦਿੰਦੇ ਤੇ ਦੀਪਕ ਖਿੜੇ ਮੱਥੇ ਪ੍ਰਵਾਨ ਕਰਦਾ ਰਿਹਾ। ਫਿਰ ਉਸ ਦੀ ਕਲਾ ਦਾ ਨਿਖਾਰ ਆ ਗਿਆ। ਕਮੀਆਂ ਤੋਂ ਬਿਨਾਂ ਤਸਵੀਰ ਬਣਨ ਲੱਗੀ। ਗੁਰੂ ਜੀ ਬਹੁਤ ਖੁਸ਼ ਹੋਏ। ਉਸ ਨੂੰ ਕਦੇ-ਕਦੇ ਬਾਕੀਆਂ ਨੂੰ ਵੀ ਸਿਖਾਉਣ ਲਈ ਕਹਿਣ ਲੱਗੇ। ਕੁਝ ਵਧੀਆ ਤਸਵੀਰ ਤੇ ਖੁਦ ਟੀਚਰ ਬਣਨ ਕਰਕੇ ਹੰਕਾਰ ਆ ਗਿਆ। ਉਸ 'ਚ ਆਸ-ਪਾਸ ਹੁੰਦੇ ਮੁਕਾਬਲਿਆਂ 'ਚ ਇਸ ਸਕੂਲ ਦੇ ਵਿਦਿਆਰਥੀ ਹਿੱਸਾ ਲੈਂਦੇ ਰਹਿੰਦੇ ਸੀ। ਇਸ ਵਾਰ ਦੀਪਕ ਦੀ ਡਰਾਇੰਗ ਨੇ ਪਹਿਲਾ ਸਥਾਨ ਹਾਸਲ ਕੀਤਾ। ਗੁਰੂ ਜੀ ਦਾ ਸੀਨਾ ਚੌੜਾ ਹੋ ਗਿਆ ਤੇ ਦੀਪਕ ਅੰਦਰ ਹੰਕਾਰ ਇੱਕ ਕਦਮ ਹੋਰ ਵਧ ਗਿਆ। ਹੁਣ ਕਦੇ-ਕਦੇ ਆਪਣੇ ਗੁਰੂ ਜੀ ਨੂੰ ਨੀਵਾਂ ਦਿਖਾ ਦਿੰਦਾ, ਪਰ ਗੁਰੂ ਜੀ ਦੇ ਅੰਦਰ ਕੋਈ ਮਲਾਲ ਨਹੀਂ, ਉਹ ਮੁਸਕਰਾ ਪੈਂਦੇ। ਸਮਾਂ ਪਾ ਕੇ ਇੱਕ ਸਟੇਟ ਲੈਵਲ ਦੇ ਮੁਕਾਬਲੇ ਦੀ ਘੋਸ਼ਣਾ ਹੋਈ। ਗੁਰੂ ਜੀ ਨੇ ਦੀਪਕ ਨੂੰ ਚਿੱਤਰ ਬਣਾਉਣ ਲਈ ਕਿਹਾ। ਹੁਣ ਤੱਕ ਦੀਪਕ ਦਾ ਹੰਕਾਰ ਵਧ ਚੁੱਕਾ ਸੀ। ਉਸ ਨੇ 3 ਦਿਨ ਲਗਾ ਚਿੱਤਰ ਤਿਆਰ ਕੀਤਾ ਤੇ ਗੁਰੂ ਜੀ ਦੇ ਸਾਹਮਣੇ ਆ ਖਲੋਇਆ। ਉਸ ਨੂੰ ਪੂਰੀ ਉਮੀਦ ਸੀ ਕਿ ਕੋਈ ਗਲਤੀ ਨਹੀਂ ਹੋਵੇਗੀ। ਗੁਰੂ ਜੀ ਨੇ ਚਿੱਤਰ ਨੂੰ ਨਿਹਾਰਿਆ। "ਕਿਵੇਂ ਲੱਗਾ ਗੁਰੂ ਜੀ? ਦਿੰਦਾ ਨਾ ਤੁਹਾਡੇ ਚਿੱਤਰਾਂ ਨੂੰ ਮਾਤ?" ਦੀਪਕ ਹੰਕਾਰ ਵਿੱਚ ਬੋਲਿਆ। ਗੁਰੂ ਜੀ ਸ਼ਾਂਤ ਰਹੇ ਤੇ ਚਿੱਤਰ ਨੂੰ ਵੇਖਦੇ ਰਹੇ। ਉਹ ਨਹੀਂ ਚਾਹੁੰਦੇ ਸੀ ਕਿ ਚਿੱਤਰ ਵਿੱਚ ਕੋਈ ਕਮੀ ਰਹੇ, ਸੋ ਉਹਨਾਂ ਪੈਨਸਲ ਤੇ ਬੁਰਸ਼ ਨਾਲ ਚਿੱਤਰ ਦੀਆਂ ਕੁਝ ਕਮੀਆਂ ਦੂਰ ਕਰ ਦਿੱਤੀਆਂ। ਦੀਪਕ ਅੱਗ ਬਬੂਲਾ ਹੋ ਗਿਆ ਤੇ ਚਿੱਤਰ ਫੜ ਕੇ ਟੁਕੜੇ-ਟੁਕੜੇ ਕਰ ਦਿੱਤੇ। "ਤੁਸੀਂ ਮੇਰੇ ਚਿੱਤਰ 'ਚ ਗਲਤੀ ਕੱਢੀ? ਹੁਣ ਮੈਂ ਤੁਹਾਨੂੰ ਇਸ ਮੁਕਾਬਲੇ 'ਚ ਆਪਣੇ ਪੱਧਰ 'ਤੇ ਹਿੱਸਾ ਲੈ ਕੇ ਦਿਖਾਵਾਂਗਾ।" ਇੰਨਾ ਕਹਿ ਚਲਾ ਗਿਆ। ਘਰ ਆ ਦੀਪਕ ਨੇ ਬਹੁਤ ਕੋਸ਼ਿਸ਼ ਕੀਤੀ, ਪਰ ਚਿੱਤਰ ਨਾ ਬਣਿਆ। 2 ਦਿਨ, 3 ਦਿਨ, ਪਰ ਚਿੱਤਰ ਨਾ ਬਣੇ। ਹੰਕਾਰ ਗੁਰੂ ਜੀ ਕੋਲ ਜਾਣ ਦੇਵੇ ਨਾ। ਮੁਕਾਬਲੇ ਦਾ ਦਿਨ ਆ ਗਿਆ, ਪਰ ਚਿੱਤਰ ਨਾ ਬਣਿਆ। ਦੀਪਕ ਨੇ ਆਪਣਾ ਸਾਰਾ ਸਮਾਨ ਚੱਕ ਵਗਾਹ ਮਾਰਿਆ। ਹਰ ਚੀਜ਼ ਤੋਂ ਮਨ ਉਚਾਟ ਹੋ ਗਿਆ। ਕੁਝ ਚੰਗਾ ਨਾ ਲੱਗੇ। ਇੱਕ ਦਿਨ ਘੁੰਮਦਾ-ਘੁਮਾਉਂਦਾ ਪਾਰਕ 'ਚ ਚਲਾ ਗਿਆ। ਉੱਥੇ ਇੱਕ ਡਰਾਇੰਗ ਟੀਚਰ ਦੇ ਕੋਲ ਗੋਲ ਚੱਕਰ ਬਣਾ ਕੇ ਬੱਚੇ ਬੈਠੇ ਸਨ। ਵਿਚਕਾਰ ਇੱਟ ਤੇ ਗਲਾਸ, ਜਿਸ ਦਾ ਮਾਡਲ ਬਣਾਉਣਾ ਸਿਖਾ ਰਿਹਾ ਸੀ, ਪਰ ਬੱਚਿਆਂ ਨੂੰ ਸਮਝ ਨਹੀਂ ਸੀ ਪੈ ਰਹੀ। ਟੀਚਰ ਬਾਰ-ਬਾਰ ਬੱਚਿਆਂ 'ਤੇ ਝੁੰਝਲਾ ਰਿਹਾ ਸੀ ਤੇ ਗੁੱਸਾ ਕਰ ਰਿਹਾ ਸੀ। ਦੀਪਕ ਦੇ ਮਨ 'ਚ ਆਪਣੇ ਗੁਰੂ ਜੀ ਦੀ ਤਸਵੀਰ ਆਈ ਤੇ ਉਹਨਾਂ ਦਾ ਸਿਖਾਉਣਾ ਯਾਦ ਆਇਆ।
ਬੁੱਲ੍ਹੀਆਂ 'ਤੇ ਮੁਸਕਾਨ ਆ ਗਈ। ਉਹ ਉਹਨਾਂ ਬੈਠੇ ਬੱਚਿਆਂ ਕੋਲ ਗਿਆ ਤੇ ਮਾਡਲ ਬਣਾਉਣਾ ਦੱਸਿਆ। ਕੁਝ ਹੀ ਦੇਰ 'ਚ ਸਭ ਬੱਚੇ ਸਮਝ ਗਏ। ਟੀਚਰ ਹੈਰਾਨ ਹੋ ਗਿਆ। ਬੱਚਿਆਂ ਨੂੰ ਬਾਏ ਕਰ ਸਿੱਧਾ ਗੁਰੂ ਜੀ ਕੋਲ ਗਿਆ ਤੇ ਕੁਝ ਦੂਰੀ 'ਤੇ ਖੜ੍ਹਾ ਹੋ ਗਿਆ। ਜਿਉਂ ਹੀ ਗੁਰੂ ਜੀ ਨੇ ਦੇਖਿਆ, ਬਾਹਾਂ ਖੋਲ੍ਹ ਦਿੱਤੀਆਂ। ਦੀਪਕ ਭੱਜ ਕੇ ਉਹਨਾਂ 'ਚ ਸਮਾ ਗਿਆ। ਮੂੰਹ 'ਚੋਂ ਬੋਲ ਨਹੀਂ ਨਿਕਲ ਰਹੇ ਤੇ ਬੱਚਿਆਂ ਵਾਂਗ ਗਲ ਲੱਗ ਰੋ ਰਿਹਾ ਸੀ। ਤੁਹਾਡਾ ਦੀਪਕ ਬੁਝ ਗਿਆ ਤੁਹਾਡੇ ਬਿਨਾਂ। ਮੈਨੂੰ ਮਾਫ਼ ਕਰ ਦਿਓ। ਮੇਰਾ ਦੀਪਕ ਕਦੇ ਨਹੀਂ ਬੁਝ ਸਕਦਾ ਮੇਰੇ ਹੁੰਦੇ। ਇਹ ਹਮੇਸ਼ਾ ਜਗੇਗਾ, ਆਪਣੇ ਨਾਲ-ਨਾਲ ਕੁੱਲ ਦੁਨੀਆ ਰੌਸ਼ਨ ਕਰੇਗਾ। ਉਹਨਾਂ ਨੇ ਦੀਪਕ ਦੇ ਹੰਝੂ ਪੂੰਝੇ ਤੇ ਘੁੱਟ ਕੇ ਦੀਪਕ ਨੂੰ ਗਲ ਲਾ ਲਿਆ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਤੁਸੀਂ ਵੀ ਦੀਪਕ ਬਾਰੇ ਆਪਣੇ ਕਮੈਂਟ ਕਰਕੇ ਜ਼ਰੂਰ ਦੱਸੋ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।